ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੇਰਾ ਨਾਮ ਜਗਰਾਜ ਸਿੰਘ, ਪਿੰਡ ਬੱਲ ਸਿਕੰਦਰ, ਸਮੂਹ ਮੇਰੇ ਪਿੰਡ ਦੇ ਵਾਸੀ ਸਾਰਿਆਂ ਨੇ ਲੰਗਰ ਲਾਇਆ ਮਿਲ ਕੇ। ਸੋ ਅੱਜ ਬਾਬਾ ਜਵੰਦ ਸਿੰਘ ਜੀ ਦੀ ਬਰਸੀ ਸੀਗੀ, ਸਾਲਾਨਾ ਬਰਸੀ ਜਿਹੜੀ ਹਰ ਸਾਲ ਮਨਾਈ ਜਾਂਦੀ ਆ ਤੇ ਬਹੁਤ ਖੁਸ਼ੀ ਤੇ ਧੂਮ-ਧਾਮ ਨਾਲ ਮਨਾਈ ਜਾ ਰਹੀ ਆ। ਇਸ ਸਬੰਧ ਵਿੱਚ ਲੰਗਰ ਵੀ ਲਾਏ ਗਏ ਆ ਤੇ ਸਾਡੇ ਵੱਲੋਂ ਸ਼ਾਮਾਂ ਨੂੰ ਬੂਟਿਆਂ ਦਾ ਵੀ ਲੰਗਰ ਲਾਇਆ ਜਾਊਗਾ, ਉਹ ਸਾਰਿਆਂ ਨੂੰ ਵੰਡੇ ਜਾਣਗੇ। 2000 ਬੂਟਾ ਵੀ ਲਿਆਂਦਾ ਆਪਾਂ ਤੇ ਸਾਰੇ ਨਗਰ ਦੇ ਸਹਿਯੋਗ ਨਾਲ ਹੀ ਇਹ ਲੰਗਰ ਲੱਗਾ ਵਾ ਤੇ ਸਾਰਿਆਂ ਦੀ ਚੜ੍ਹਦੀ ਕਲਾ ਨਾਲ ਹੀ ਇਹ ਸਾਰਾ ਕੁਝ ਕਾਰਜ ਮਹਾਰਾਜ ਦੇ ਸਵਾਰੇ ਜਾ ਰਹੇ ਨੇ।
ਕਿੰਨੇ ਸਮੇਂ ਤੋਂ ਲੰਗਰ ਜਿਹੜਾ ਆਪ ਜੀ ਦੇ?
ਇਹ ਸਰ ਜਦੋਂ ਤੋਂ ਆਪਣਾ ਗੁਰੂ ਮਹਾਰਾਜ ਦੀ ਦਾ ਮੇਲਾ ਹੁੰਦਾ, ਹਰ ਸਾਲ ਹੀ ਲਾਇਆ ਜਾਂਦਾ ਵਾ ਤੇ ਅਨੰਦਪੁਰ ਸਾਹਿਬ ਦੇ ਮੇਲੇ ਤੇ ਵੀ ਲੱਗਦਾ ਵਾ। ਇਹ ਨਿਰੰਤਰ ਚੱਲਦਾ ਹੀ ਰਹਿੰਦਾ, ਮੀਨਸ ਕਿ ਮੇਰੇ ਹਿਸਾਬ ਨਾਲ 70-80 ਸਾਲ ਹੋ ਗਏ ਹੋਣੇ।
ਕਿੰਨੇ ਦਿਨ ਪਹਿਲੇ ਜਿਹੜੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਬਾਬਾ ਜੀ ਦੇ ਮੇਲੇ ਦੀਆਂ?
ਇਹ ਤਾਂ ਜਦੋਂ 8-10 ਦਿਨ ਪਹਿਲਾਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਮੇਲਾ ਬਹੁਤ ਤਗੜਾ, ਦੂਰ ਦਰਾਡਿਓਂ ਸੰਗਤਾਂ ਆਉਂਦੀਆਂ ਨੇ ਤੇ ਇੱਕ ਗੁਰੂ ਮਹਾਰਾਜ ਦੇ ਨਾਲ ਰੁਚੀ ਰੱਖਦੇ ਹੋਣ, ਜਿੱਦਾਂ ਸਰਦਾਰ ਬਘੇਲ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ, ਜਿਹੜੇ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੂੰ ਦੇਖਦੇ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਲੰਗਰ ਲਗਾਇਆ ਜਾਂਦਾ ਹੈ।
ਸੰਗਤ ਵਾਸਤੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਜਾਂਦੇ ਨੇ?
ਸੰਗਤ ਵਾਸਤੇ ਵੇਖੋ ਜੀ, ਇੱਕ ਤੇ ਆਪਾਂ ਛਬੀਲ ਲਗਾਈ ਆ, ਠੀਕ ਆ, ਪਾਣੀ, ਲੰਗਰ ਦਾ ਇੰਤਜ਼ਾਮ ਕੀਤਾ ਵਾ। ਹੁਣ ਅਸੀਂ ਥੋੜ੍ਹੇ ਟਾਈਮ ਦੇ ਵਿੱਚ ਬੂਟੇ ਵੀ ਵੰਡਣ ਜਾ ਰਹੇ ਆ ਤਾਂ ਕਿ ਐਨਵਾਇਰਮੈਂਟ ਨੂੰ ਵੀ ਬਚਾਇਆ ਜਾ ਸਕੇ। ਐਨਵਾਇਰਮੈਂਟ ਦਾ ਵੀ ਅੱਜ ਹੁਣ ਆਪਾਂ ਦੇਖ ਰਹੇ ਆ ਕਿ ਦਿਨੋਂ ਦਿਨ ਗਰਮੀ ਦਾ ਪ੍ਰਕੋਪ ਵੱਧ ਰਿਹਾ ਵਾ ਤੇ ਜਿੰਨਾ ਇੱਕ ਰੁੱਖ ਤੇ 100 ਸੁੱਖ ਹੋਊਗਾ, ਹਰ ਇੱਕ ਬੰਦੇ ਨੂੰ ਇੱਕ ਇੱਕ ਰੁੱਖ ਵੀ ਲਾਉਣਾ ਚਾਹੀਦਾ। ਲੰਗਰ ਦੇ ਨਾਲ ਨਾਲ ਇੱਕ ਇੱਕ ਰੁੱਖ ਵੀ ਵੰਡਣੇ ਚਾਹੀਦੇ ਆ ਤੇ ਲਗਾਉਣੇ ਵੀ ਚਾਹੀਦੇ ਆ।
ਇਸ ਮੌਕੇ ਤੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦਿੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੋ ਮੈਸੇਜ ਦਿੰਦੇ ਆ ਕਿ ਵੱਧ ਚੜ੍ਹ ਕੇ ਜਿਹੜੇ ਚੰਗੇ ਕਾਰਜ ਆ, ਇਹਨਾਂ ਦੇ ਵਿੱਚ ਹਿੱਸਾ ਲਿਆ ਜਾਵੇ ਤੇ ਨਸ਼ੇ ਤੋਂ ਦੂਰ ਰਿਹਾ ਜਾਵੇ, ਠੀਕ ਆ, ਤਾਂ ਕਿ ਸਾਡੇ ਜਿਹੜੀ ਆਉਣ ਵਾਲੀਆਂ ਨਸਲਾਂ ਜਾਂ ਪੁਸ਼ਤਾਂ ਨੇ, ਉਹਨਾਂ ਨੂੰ ਕੋਈ ਵੀ ਬਦਨਾਮ ਨਾ ਕਰ ਸਕੇ।
ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਮਹਾਂਪੁਰਸ਼ ਬਾਬਾ ਜੀ ਬਾਬਾ ਜਸਵੰਤ ਸਿੰਘ ਦੀ ਬਰਸੀ ਬੜੀ ਧੂਮਧਾਮ ਸੰਗਤਾਂ ਮਨਾ ਰਹੀਆਂ ਨੇ। ਬੜੇ ਦੂਰੋਂ ਦੂਰੋਂ ਸੰਗਤਾਂ ਪਹੁੰਚ ਰਹੀਆਂ ਨੇ। ਸਾਡਾ ਪਿੰਡ ਬੱਲ ਸਿਕੰਦਰ ਸਰਪੰਚ ਸਾਹਿਬ ਹੋਰ ਸੰਗਤਾਂ ਵੱਲੋਂ ਬੜੇ ਧੂਮਧਾਮ ਨਾਲ ਗੁਰੂ ਕਾ ਲੰਗਰ ਨੌਜਵਾਨ ਵੀਰਾਂ ਨੇ ਸਾਰੇ ਇਕੱਤਰ ਹੋ ਕੇ ਲੰਗਰ ਤਿਆਰ ਕੇ ਸੰਗਤਾਂ ਨੂੰ ਛਕਾ ਰਹੀਆਂ। ਅਸੀਂ ਇਹੀ ਬੇਨਤੀ ਕਰਦੇ ਹਾਂ, ਮਹਾਂਪੁਰਸ਼ ਸਾਰਿਆਂ ਦੇ ਸਿਰ ਤੇ ਹੱਥ ਰੱਖਣ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ, ਪਰਿਵਾਰ ਵਿੱਚ ਸੁੱਖ ਸ਼ਾਂਤ ਰੱਖੇ, ਕਾਲ ਕੰਟਕ ਦੁੱਖ ਦੂਰ ਕਰੇ, ਸਭ ਦੀਆਂ ਦਰੋਂ ਘਰੋਂ ਗੁਰਸਿੱਖੀ ਦੀ ਦਾਤਾਂ ਬਖਸ਼ਿਸ਼ ਕਰਨ। ਆਈਆਂ ਸੰਗਤਾਂ ਹਾਜ਼ਰਾਂ ਦਾ ਤੇ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।